ਕੋਈ ਗਾਵੇ, ਕੋਈ ਗਾਵੇ ਕੋ ਸੁਣੈ, ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ।
ਕੋਈ ਗਾਵੇ ਕੋ ਸੁਣੈ, ਹਰ ਨਾਮਾ ਚਿਤ ਲਾਏ। ਕਹੋ ਕਬੀਰ ਸੰਸਾ ਨਹੀਂ, ਅੰਤ ਪਰਮ ਗਤ ਪਾਏ।
ਕਹਿੰਦੇ ਡਾਊਟ ਨਹੀਂ ਕੋਈ, ਕਹੋ ਕਬੀਰ ਸੰਸਾ ਨਹੀਂ ਅੰਤ। ਅੰਤ ਦਾ ਮਤਲਬ ਆਖਰਕਾਰ। ਇਹਦਾ ਅਰਥ ਇਹ ਨਹੀਂ ਵੀ ਮਰ ਕੇ ਅੰਤ ਨੂੰ ਉਹ ਬੰਦੇ ਦੀ ਗਤੀ ਹੋ ਜੂ, ਇਹ ਨਹੀਂ। ਇਹਦਾ ਭਾਵ ਇਹ ਹੈ ਵੀ ਜਿਹੜਾ ਮਾਲਕ ਜੀ ਦੇ ਗੁਣ ਗਾਵੇ, ਚਿੱਤ ਲਾ ਕੇ ਸੁਣੇ, ਚਿੱਤ ਲਾ ਕੇ ਗਾਵੇ, ਕਹਿੰਦੇ ਕੋਈ ਡਾਊਟ ਨਹੀਂ, ਉਹਦੀ ਸੁਰਤ ਨੇ ਗਤੀ ਕਰ ਜਾਣੀ ਹੈ। ਤੇ ਗਤੀ ਕਰ ਭਾਵ ਕਿ ਅੰਦਰ ਜਿਹੜਾ ਰੁਕਿਆ ਪਿਆ ਸੀ, ਖੜੋਤ ਆਈ ਪਈ ਸੀ, ਸੋਕਾ ਲੱਗਿਆ ਪਿਆ ਸੀ, ਬਸ ਅੰਦਰੋਂ ਚੱਲ ਪਏਗਾ, ਇਦਾਂ ਕਹਿ ਲਓ ਅੰਦਰੋਂ ਤੁਰ ਪਏਗਾ ਤੂੰ, ਜਿਹੜਾ ਬੱਝਿਆ ਜਾ ਪਿਆ ਨਾ ਤੁਰ ਪਏਗਾ, ਇਦਾਂ ਕਹਿ ਲਓ ਸਿੱਧਾ ਜਿਹਾ ਵੀ ਕੈਦੀ ਸੀ ਪਿੰਜਰੇ ਦਾ, ਹੁਣ ਆਕਾਸ਼ ਵਿੱਚ ਉਡਾਰੀਆਂ ਮਾਰੇਗਾ। ਆਖੋ ਸਤਨਾਮ। ਪਿੰਜਰੇ ਦਾ ਕੈਦੀ ਸੀ, ਕੈਦੀ ਸੀ, ਪਰ ਗੁਰੂ ਸਾਹਿਬ ਦਾ ਗਿਆਨ ਜਦੋਂ ਬੰਦਾ ਲੈਣ ਲੱਗਦਾ ਗੁਰਬਾਣੀ ਦਾ, ਤੇ ਉਹ ਕੈਦ ਚੋਂ ਨਿਕਲ ਜਾਂਦਾ। ਬਹੁਤੇ ਬੰਦੇ ਸੰਪਰਦਾਵਾਂ ਵਿੱਚ ਬੱਝੇ ਹੋਏ ਵੀ ਇੱਕ ਪਿੰਜਰੇ ਦੇ ਕੈਦੀ ਹੋ ਜਾਂਦੇ ਆ। ਇਹ ਵੀ ਗੱਲ ਨੋਟ ਕਰਿਓ, ਜਿਹੜੇ ਬੰਦੇ ਕਿਸੇ Samparda ਵਿੱਚ ਬੱਝੇ ਹੋਣ, ਤੁਸੀਂ ਨੋਟ ਕਰਕੇ ਵੇਖਿਓ, ਆਪਣੀ Samparda ਦੀਆਂ ਗੱਲਾਂ ਕਰਨਗੇ, ਆਪਣੀਆਂ Samparda ਦੀਆਂ ਕਿਤਾਬਾਂ ਪੜ੍ਹਨਗੇ, ਆਪਣੀ Samparda ਦੀਆਂ ਕੈਸਟਾਂ ਸੁਣਨਗੇ, ਆਪਣੇ ਬਾਬਿਆਂ ਤੋਂ ਬਿਨਾਂ ਕਿਸੇ ਦੀ ਗੱਲ ਨਹੀਂ ਸੁਣਦੇ, ਨਾ ਕਰਦੇ ਨੇ। ਉਹ ਵੀ ਬੰਦਾ ਪਿੰਜਰੇ ਦਾ ਕੈਦੀ ਹੋ ਜਾਂਦਾ, ਉਹ ਵੀ ਉੱਚੀਆਂ ਉਡਾਰੀਆਂ ਨਹੀਂ ਮਾਰ ਸਕਦਾ। ਇਹ ਚੇਤਾ ਰੱਖਿਓ। ਜੇ ਉੱਚੀ ਉਡਾਰੀ ਮਾਰਨਾ ਚਾਹੁੰਦੇ ਹੋ ਤੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਭ ਤੋਂ ਉੱਚਾ। ਤੈਨੂੰ ਮਾਲਕ ਨਾਲ ਜਦੋਂ ਅਟੈਚਮੈਂਟ ਬਣਦੀ ਹੈ ਨਾ ਪਰਮਾਤਮਾ ਨਾਲ, ਉਹ ਬਹੁਤ ਉੱਚਾ ਲੈ ਜਾਂਦਾ। ਬਹੁਤੀਆਂ ਸੰਪਰਦਾਵਾਂ ਦੀਆਂ ਗੱਲਾਂ ਤੇ ਇੱਕ ਦੂਜੇ ਨਾਲ ਰਲਦੀਆਂ ਨਹੀਂ। ਸੁਣਿਓ ਧਿਆਨ ਨਾਲ, ਕਿਵੇਂ ਭਲਾ? ਜ਼ਿਆਦਾ ਸਾਡਾ ਜਿਹੜਾ ਕਲੇਸ਼ ਪਿਆ ਨਾ, ਬਹੁਤੀਆਂ ਲੜਾਈਆਂ ਸਿੱਖਾਂ ਦੀਆਂ, ਧਰਮ ਦੀਆਂ ਲੜਾਈਆਂ ਜਿਹੜੀਆਂ ਨੇ, ਇਹ ਸੰਪਰਦਾਵਾਂ ਚੋਂ ਆਈਆਂ ਨੇ। ਤੁਸੀਂ ਕਹੋਗੇ ਵੀ ਸੰਪਰਦਾਵਾਂ ਕਿਵੇਂ ਲੜਾਉਂਦੀਆਂ ਨੇ? ਧਿਆਨ ਨਾਲ ਸੁਣਿਓ ਗੱਲ, ਕਈਆਂ ਨੂੰ ਗੁੱਸਾ ਵੀ ਲੱਗੇਗਾ ਜਿਹੜਾ ਬੰਦਾ ਪੱਕਾ ਜੁੜਿਆ ਹੁੰਦਾ, ਪਰ ਅਸੀਂ ਵੀ ਜੁੜਿਆ ਹੋਇਆਂ ਚੋਂ ਹੀ ਆ। ਜੇ ਤੁਸੀਂ ਕਹੋ ਨਾ ਵੀ ਅਸੀਂ ਜੁੜੇ ਹੋਏ ਨਹੀਂ, ਅਸੀਂ ਵੀ ਜੁੜਿਆ ਹੋਇਆਂ ਚੋਂ ਹੀ ਆ। ਮੇਰੇ ਗੱਲ ਐਕਸਪੀਰੀਅੰਸ 'ਚ ਹੈ, ਮੈਨੂੰ ਤਜਰਬਾ ਹੈ ਪੂਰਾ ਇਸ ਗੱਲ ਦਾ ਵੀ ਕਿਵੇਂ ਲੜਾਈ ਹੁੰਦੀ ਹੈ। ਧਿਆਨ ਨਾਲ ਸੁਣੋ। ਇੱਕ ਬੰਦਾ ਕਿਸੇ ਇੱਕ ਜਗ੍ਹਾ ਤੇ ਜਾਣ ਲੱਗ ਗਿਆ ਪੱਕਾ ਹੀ, ਇੱਕ Samparda 'ਚ ਜਾਣ ਲੱਗ ਗਿਆ, ਇੱਕ ਗਵਾਂਢੀ ਦੂਜੀ 'ਚ ਜਾਣ ਲੱਗ ਗਿਆ, ਇੱਕ ਭਰਾ ਇੱਕ Samparda 'ਚ ਜਾਂਦਾ, ਦੂਜਾ ਭਰਾ ਦੂਜੀ Samparda 'ਚ ਜਾਂਦਾ, ਤੀਜਾ ਤੀਜੀ Samparda 'ਚ ਜਾਂਦਾ, ਚੌਥਾ ਚੌਥੀ 'ਚ ਜਾਂਦਾ।
ਹੁਣ ਸੰਪਰਦਾਵਾਂ ਵਾਲਿਆਂ ਨੇ ਆਪੋ ਆਪਣੀਆਂ ਕਿਤਾਬਾਂ ਨੇ, ਉਹਦਾ ਲਿਟਰੇਚਰ ਉਹ ਪੜ੍ਹਦਾ, ਉਹਦਾ ਲਿਟਰੇਚਰ ਉਹ ਪੜ੍ਹਦਾ, ਉਹਦਾ ਲਿਟਰੇਚਰ ਉਹ ਪੜ੍ਹਦਾ। ਜਿਹੋ ਜਿਹਾ ਲਿਟਰੇਚਰ ਪੜ੍ਹਦਾ, ਉਹੋ ਜਿਹੀ ਉਹਦੀ ਸੋਚ ਬਣ ਜਾਂਦੀ ਹੈ। ਹੁਣ ਆਪੋ ਆਪਣੀ ਸੋਚ ਬਣ ਗਈ ਚਾਰ ਜਣਿਆਂ ਦੀ। ਚਾਰੇ ਸੰਪਰਦਾਵਾਂ ਦੀ ਇੱਕ ਦੂਜੇ ਨਾਲ ਸੋਚ ਨਹੀਂ ਰਲਦੀ। ਚਾਰੇ ਸੰਪਰਦਾਵਾਂ ਦੀ ਇੱਕ ਦੂਜੇ ਨਾਲ ਸੋਚ ਨਹੀਂ ਰਲਦੀ। ਤੁਸੀਂ ਦੱਸੋ, ਜਦੋਂ ਚਾਰਾਂ ਦੀ ਨਹੀਂ ਰਲਦੀ ਨਹੀਂ, ਤੇ ਜਿਹੜੇ ਉਹ ਚਾਰ ਭਰਾ ਅਲੱਗ-ਅਲੱਗ ਸੰਪਰਦਾਵਾਂ ਦੇ ਜਾਣ ਲੱਗ ਗਏ, ਉਹਨਾਂ ਚਾਰਾਂ ਦੀ ਕਿਵੇਂ ਰਲੂ? ਆਖੋ ਸਤਨਾਮ।
ਵਾਹਿਗੁਰੂ।
ਪੈ ਗਈ ਨਾ ਲੜਾਈ? ਆਖੋ ਸਤਨਾਮ।
ਵਾਹਿਗੁਰੂ।
ਹੋ ਗਿਆ ਕਲੇਸ਼ ਸ਼ੁਰੂ। ਚਾਰ ਚਾਰ ਨੇ, ਇੱਕ ਕਹਿੰਦਾ ਮੂਲ ਮੰਤਰ ਗੁਰਪ੍ਰਸਾਦ ਤੱਕ ਪੜ੍ਹਨਾ, ਦੂਜਾ ਕਹਿੰਦਾ ਨਾਨਕ ਪੀਸਾ ਤੱਕ ਪੜ੍ਹਨਾ, ਤੀਜਾ ਕਹਿੰਦਾ ਕਿਰਪਾਨ ਉੱਪਰ ਦੀ ਪਾਉਣੀ ਹੈ ਯਾਰ, ਦੂਜਾ ਕਹਿੰਦਾ ਡੋਰੀ ਵਾਲੀ ਠੀਕ ਹੈ, ਤੀਜਾ ਕਹਿੰਦਾ ਪਾਉਣ ਦੀ ਲੋੜ ਹੀ ਨਹੀਂ। ਪੈ ਗਿਆ ਨਾ ਚੱਕਰ। ਹੁਣ ਇਹ ਲੜਨਗੇ ਹੀ, ਹੋਰ ਕੀ ਕਰਨਗੇ? ਚਾਰੇ ਜਣੇ ਨੇ, ਚਾਰੇ ਹੀ ਲੜਨ ਲੱਗ ਗਏ। ਕਿਉਂ? ਕਿਉਂਕਿ ਚਾਰਾਂ ਦੇ ਅੱਡ ਅੱਡ ਮੂੰਹ ਨੇ। ਜੇ ਕਿਤੇ ਚਾਰਾਂ ਦਾ ਗੁਰੂ ਗ੍ਰੰਥ ਸਾਹਿਬ ਵੱਲ ਮੂੰਹ ਹੁੰਦਾ, ਲੜਾਈ ਕਾਹਦੀ? ਮੱਤ ਗੁਰੂ ਦੀ ਆ ਜਾਣੀ ਸੀ। ਮੱਤ ਆ ਗਈ ਸੰਪਰਦਾਵਾਂ ਵਾਲਿਆਂ ਦੀ ਆਪੋ ਆਪਣੀ, ਹਰ ਇੱਕ ਦੀ ਆਪੋ ਆਪਣੀ ਮੱਤ ਹੈ। ਆਪੋ ਆਪਣੀ ਮੱਤ ਅਸੀਂ ਲੋਕਾਂ 'ਚ ਦੇਤੀ, ਆਪੋ ਆਪਣੀ ਮੱਤ ਅਸੀਂ ਅੱਗੇ ਦੇਤੀ। ਤੇ ਜਿਹੜੀ ਮੇਰੀ ਸੋਚ ਹੈ, ਮੇਰੇ ਨਾਲ ਲੱਖ ਬੰਦਾ ਜੁੜ ਗਿਆ, ਲੱਖ ਬੰਦੇ ਦੀ ਉਹ ਸੋਚ ਬਣ ਗਈ। ਦੂਜੇ ਦੀ ਲੱਖ ਬੰਦਾ ਉਹਦੇ ਨਾਲ ਜੁੜ ਗਿਆ, ਲੱਖ ਬੰਦੇ ਨੂੰ ਉਹਨੇ ਸੋਚ ਦੇ ਦਿੱਤੀ। ਮੇਰੀ ਤੇ ਉਹਦੀ ਦੋਨਾਂ ਦੀ ਬਣਦੀ ਨਹੀਂ। ਜਿਹੜਾ ਲੱਖ ਲੱਖ ਮਗਰ ਲੱਗਿਆ, ਉਹਨਾਂ ਦੀ ਵੀ ਨਹੀਂ ਬਣਨੀ ਆਪਸ ਵਿੱਚ। ਹੋ ਗਿਆ ਕੌਮ ਵਿੱਚ ਝਗੜਾ ਸ਼ੁਰੂ। ਕੌਮ ਨੂੰ ਇੱਕ ਮੱਤ ਕਰ ਸਕਦੀ ਹੈ ਇੱਕ ਸੋਚ, ਇੱਕ ਮਰਿਆਦਾ, ਇੱਕੋ ਹੀ ਇੱਕ ਗੁਰੂ ਗ੍ਰੰਥ ਸਾਹਿਬ ਤੇ ਸਾਡਾ ਅਕੀਦਾ ਹੋਣਾ ਚਾਹੀਦਾ। ਕੇਵਲ ਤੇ ਕੇਵਲ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਹੋਈਏ ਤਾਂ ਗੱਲ ਬਣਦੀ ਹੈ। ਸੰਪਰਦਾਵਾਂ ਵਿੱਚ ਜੁੜਿਆ ਬੰਦਾ ਕੈਦੀ ਹੋ ਜਾਂਦਾ ਹੈ, ਪਿੰਜਰੇ 'ਚ ਕੈਦੀ ਹੈ, ਆਪਣੇ ਪਿੰਜਰੇ ਤੋਂ ਬਿਨਾਂ ਬਾਹਰ ਨਹੀਂ ਨਿਕਲਦਾ, ਉਸੇ ਪਿੰਜਰੇ 'ਚ ਹੀ ਰਹਿੰਦਾ ਕੈਦ। ਤੇ ਜਿਹੜਾ ਉਹ ਬੰਦਾ ਪਿੰਜਰਾ ਤੋੜੇ, ਨਿਕਲੇ ਵੀ ਚੱਲ ਹੋਰ ਵੀ ਵੇਖੀਏ ਭਲਾ ਉੱਡ ਕੇ, ਹਾਂ ਇਹਦੇ 'ਚ ਕੋਈ ਸ਼ੱਕ ਨਹੀਂ, ਰਿਸਕ ਜ਼ਰੂਰ ਹੈ, ਰਿਸਕ ਜ਼ਰੂਰ ਹੈ, ਪਰ ਤੈਨੂੰ ਪਿੰਜਰੇ 'ਚ ਕੈਦੀ ਹੋਣ ਲਈ ਨਹੀਂ ਬਣਾਇਆ, ਤੈਨੂੰ ਆਕਾਸ਼ਾਂ 'ਚ ਉੱਡਣ ਲਈ ਬਣਾਇਆ। ਆਖੋ ਸਤਨਾਮ।
ਵਾਹਿਗੁਰੂ।
ਰਿਸਕ ਜ਼ਰੂਰ ਹੈ, ਹੋ ਸਕਦਾ ਬਾਜ ਪੈ ਜੇ, ਹੋ ਸਕਦਾ ਕੋਈ ਹੋਰ ਚੱਕਰ ਪੈ ਜੇ, ਬਾਹਰ ਤੈਨੂੰ ਫੜ ਵੀ ਸਕਦਾ ਕੋਈ, ਪਰ ਇੱਕ ਵਾਰੀ ਨਿਕਲਣਾ ਪੈਣਾ, ਸਵਾਦ ਫੇਰ ਆਉਣਾ, ਨਿਕਲਣਾ ਪੈਣਾ, ਫੇਰ ਗੱਲ ਬਣਦੀ ਹੈ, ਫੇਰ ਪਤਾ ਲੱਗਦਾ ਵੀ ਹੈ ਕੀ ਬਾਹਰ। ਅਸੀਂ ਨਿਕਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝਣ ਲੱਗੀਏ ਤੇ ਸਾਡੇ ਗੁਰੂ ਜੀ ਸਾਡੀ ਗਤੀ ਕਰ ਦਿੰਦੇ ਨੇ। ਗਿਆਨ ਜਦੋਂ ਸਮਝ ਚ ਪੈਂਦੀ ਹੈ ਗੱਲ ਫਿਰ।
ਸਤਿਗੁਰ ਕੀ ਜਿਸਨੋ ਮਤ ਆਵੇ, ਸੋ ਸਤਿਗੁਰ ਮਾਹੇ ਸਮਾਨਾ।
ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ।
ਇਸ ਬਾਣੀ ਨਾਲ ਕੋਈ ਦਿਲੋਂ ਪਿਆਰ ਕਰੇ, ਸਤਿਗੁਰੂ ਦੀ ਬਾਣੀ ਨਾਲ ਜੁੜਿਆ ਹੋਇਆ ਸਤਿਗੁਰੂ ਵਿੱਚ ਸਮਾ ਜਾਏਗਾ। ਇੱਕ Samparda ਵਿੱਚ ਜੁੜਿਆ ਹੋਇਆ ਬੰਦਾ ਤੇ ਬਾਬਾ ਜੀ ਦੀਆਂ ਫੋਟੋਆਂ ਹੀ ਲਏਗਾ ਵਾ, ਫੋਟੋਆਂ ਉਹਨੂੰ ਵੇਖੀ ਚੱਲੂ ਸਾਰਾ ਦਿਨ, ਬਸ ਉਹ ਇਹਦੇ 'ਚ ਹੀ ਸਮਾ ਸਕਦਾ ਹੈ। ਸਤਿਗੁਰੂ ਦਾ ਸੱਚਾ ਗਿਆਨ ਲੈ ਕੇ ਬੰਦਾ ਸਤਿਗੁਰੂ ਵਿੱਚ ਸਮਾ ਸਕਦਾ ਹੈ। ਦਿਲੋਂ ਪਿਆਰ ਕਰੇ, ਗੁਰੂ ਗ੍ਰੰਥ ਸਾਹਿਬ ਕਹਿੰਦੇ ਕੀ ਹੈ, ਗੁਰਬਾਣੀ ਦੀ ਸਮਝ ਪੈਣ ਲੱਗੇ ਫੇਰ ਭਾਈ ਇਹ ਜਿਹੜੀ ਸੁਰਤ ਹੈ ਇਹ ਗਤੀ ਕਰਦੀ ਹੈ, ਗਤੀਸ਼ੀਲ ਹੋ ਜਾਂਗੇ ਆਪਾਂ। ਨਹੀਂ ਤੇ ਰੁਕ ਗਏ, ਖੜ ਗਏ ਬਸ। ਬਸ ਜੇ ਅੱਜ ਉਹਨਾਂ ਬੰਦਿਆਂ ਨੂੰ ਕਹੋ ਜਿਹੜੇ ਬੰਦੇ ਕਿਸੇ Samparda 'ਚ ਜੁੜੇ ਆ ਪੱਕੇ, ਉਹਨਾਂ ਬੰਦਿਆਂ ਨੂੰ ਕਹੋ ਮਹਾਰਾਜ ਆਹ ਕਹਿੰਦੇ ਆ, ਕਹਿੰਦੇ ਗੁਰੂ ਗ੍ਰੰਥ ਸਾਹਿਬ 'ਚ ਸਾਨੂੰ ਨਹੀਂ ਪਤਾ ਕੀ ਲਿਖਿਆ, ਸਾਡੇ ਬਾਬਾ ਜੀ ਨੇ ਆਹ ਕਿਹਾ, ਬਸ ਗੱਲ ਖਤਮ। ਐਦਾਂ ਗੱਲ ਪੈਂਦੇ ਆ ਜੀ। ਉਹਨਾਂ ਨੂੰ ਤੁਸੀਂ ਕਹੋ ਵੀ ਗੁਰੂ ਗ੍ਰੰਥ ਸਾਹਿਬ 'ਚ ਏਦਾਂ ਲਿਖਿਆ, ਉਹ ਕਹਿੰਦੇ ਅਸੀਂ ਨਹੀਂ ਜਾਣਦੇ ਕੀ ਲਿਖਿਆ, ਸਾਨੂੰ ਤੇ ਆਹ ਦੱਸਿਆ, ਬਸ ਇਹੀ ਸੱਚ ਹੈ, ਇਹ ਆਖਰੀ ਸੱਚ ਦੁਨੀਆ 'ਚ ਇਹ ਹੈ। ਹੁਣ ਆਖਰੀ ਸੱਚ ਕੀ ਹੈ? ਇੱਕ ਕਹਿੰਦਾ ਸ੍ਰੀ ਸਾਹਿਬ ਉੱਪਰ ਦੀ ਪਾ ਕੇ ਰੱਖੋ, ਉਹ ਮਹਾਂਪੁਰਖ ਕਹਿੰਦੇ ਆ ਵੀ ਉੱਪਰ ਦੀ ਹੀ ਰੱਖਣੀ ਹੈ। ਇੱਕ ਕਹਿੰਦੇ ਪਾਉਣ ਦੀ ਲੋੜ ਹੀ ਨਹੀਂ। ਫਿਰ ਦੱਸੋ ਆਖਰੀ ਸੱਚ ਕਿਹੜਾ ਹੈ? ਅਸੀਂ ਕਿੱਧਰ ਜਾਈਏ? ਉਹ ਕਹਿੰਦਾ ਸਾਡੇ ਵਾਲੇ ਪੂਰੇ ਕਮਾਈ ਵਾਲੇ ਸੀ, ਦੂਜਾ ਕਹਿੰਦਾ ਸਾਡੇ ਵਾਲੇ ਕਮਾਈ ਵਾਲੇ ਸੀ, ਤੇ ਫਸ ਗਏ ਵਿਚਾਲੇ, ਅਸੀਂ ਕੀ ਕਰੀਏ, ਕਿਹੜੇ ਪਾਸੇ ਜਾਈਏ? ਸਵੇਰੇ ਲਾਹ ਲਿਆ ਕਰੀਏ, ਰਾਤ ਨੂੰ ਪਾ ਲਿਆ ਕਰੀਏ, ਦੋਵਾਂ ਦੀ ਮੰਨ ਲਈਏ ਫਿਰ ਤਾਂ ਹੀ ਤੇ ਮਿਲ ਗੋਭੇ ਜੇ ਬਣੇ ਪਏ ਆ। ਆਖੋ ਸਤਨਾਮ ਮਿਲ ਗੋਭਾ ਜਿਹਾ ਬੰਦਾ ਲੈ ਦੱਸ।
ਵਾਹਿਗੁਰੂ।
ਮਾਫ ਕਰਨਾ ਪਿਆਰਿਓ, ਮੈਂ ਬੇਨਤੀ ਕਰਾਂਗਾ ਪ੍ਰਾਇਮਰੀ ਵਿੱਚ ਪੜ੍ਹੋ, ਪ੍ਰਾਇਮਰੀ ਵਿੱਚ ਪੜ੍ਹ ਕੇ ਫਿਰ ਹਾਈ 'ਚ ਚੱਲੋ। ਤੇ ਜੇ ਹਾਈ 'ਚ ਜਾਣਾ ਹੈ ਹਾਈ ਸਕੂਲ 'ਚ, ਫਿਰ ਪ੍ਰਾਇਮਰੀ ਵਿੱਚੋਂ ਤੇ ਨਿਕਲਣਾ ਪੈਣਾ ਹੈ। ਇਕੱਠਾ ਤੇ ਨਹੀਂ ਰਹਿ ਸਕਦਾ ਤੂੰ ਪ੍ਰਾਇਮਰੀ, ਹਾਈ ਤੇ ਕਾਲਜ। ਜੇ ਕਾਲਜ ਵਿੱਚ ਪੜ੍ਹਨਾ ਚਾਹੁੰਦਾ ਹੈ ਤੇ ਤੈਨੂੰ ਹਾਈ ਸਕੂਲ ਵਿੱਚੋਂ ਵੀ ਵਾਪਸ ਬਾਹਰ ਨਿਕਲਣਾ ਪੈਣਾ, ਵਿੱਚ ਜਾਏਗਾ ਵੀ ਫਿਰ ਬਾਹਰ ਵੀ ਆਈਂ। ਹੁਣ ਅੜ ਕੇ ਨਾ ਬਹਿ ਜੀਂ, ਮੈਂ ਤੇ ਹੁਣ ਇੱਥੇ ਹੀ ਰਹੂੰ। ਅੜਨਾ ਬਸ, ਇੱਥੇ ਅੱਗੇ ਤੁਰਨ ਦੀ ਗੱਲ ਹੈ, ਅੱਗੇ ਗਤੀ ਕਰੋ। ਜੇ ਹੁਣ ਪ੍ਰਾਇਮਰੀ ਪਸੰਦ ਹੈ, ਬੱਚਾ ਕਹਿੰਦਾ ਮੈਨੂੰ ਤੇ ਮੈਂ ਤੇ ਪੰਜਵੀਂ, ਮੇਰੇ ਤੇ ਯਾਰ ਬੇਲੀ ਇੱਥੇ ਹੀ ਨੇ ਸਾਰੇ, ਮੈਂ ਤੇ ਇੱਥੇ ਪੜ੍ਹਿਆ, ਮੈਨੂੰ ਤੇ ਸਕੂਲ ਹੀ ਇਹ ਚੰਗਾ ਲੱਗਦਾ ਪ੍ਰਾਇਮਰੀ ਵਾਲਾ, ਮੈਂ ਨਹੀਂ ਜਾਂਦਾ ਹਾਈ 'ਚ। ਫਿਰ ਤਰੱਕੀ ਹੋ ਜੂ ਉਹਦੀ। ਪ੍ਰਾਇਮਰੀ 'ਚ ਜਾਣਾ ਵੀ ਹੈ, ਬਾਅਦ ਵਿੱਚ ਪ੍ਰਾਇਮਰੀ ਵਿੱਚੋਂ ਨਿਕਲਣਾ ਵੀ ਹੈ। ਹਾਈ 'ਚ ਜਾਣਾ ਵੀ ਹੈ, ਹਾਈ 'ਚੋਂ ਨਿਕਲਣਾ ਵੀ ਹੈ। ਕਾਲਜ 'ਚ ਜਾਣਾ ਵੀ ਹੈ, ਕਾਲਜ 'ਚੋਂ ਨਿਕਲਣਾ ਵੀ ਹੈ, ਫਿਰ ਯੂਨੀਵਰਸਿਟੀ 'ਚ ਜਾਏਗਾ। ਐਦਾਂ ਹੀ ਗਤੀ ਕਰੇਗਾ। ਪਰ ਜਿਹੜਾ ਬੰਦਾ ਇੱਥੇ ਅੜ ਕੇ ਖੜ ਜਾਂਦਾ ਵੀ ਮੈਂ ਨਹੀਂ ਜੀ ਜਾਂਦਾ ਹੁਣ, ਬਸ ਆਹੀ ਸੱਚ ਹੈ, ਬਸ ਫਿਰ ਉਹ ਉੱਥੇ ਹੀ ਖੜੇ।
ਤੇ ਪ੍ਰੋਬਲਮ ਵੱਡੀ ਇਹ ਹੈ ਵੀ ਚੱਲ ਖੜੇ ਰਹਿਣ, ਉਹਨਾਂ ਦੀ ਮਰਜ਼ੀ ਹੈ, ਉਹ ਖੜੇ ਰਹਿਣ, ਧੰਨ ਭਾਗ ਭਾਈ ਖੜਿਆ ਰਹੇ। ਪ੍ਰੋਬਲਮ ਇਹ ਹੈ ਜਿਹੜਾ ਉਹਨਾਂ ਦੇ ਕੋਲ ਦੀ ਅੱਗੇ ਲੰਘਣ ਦੀ ਕੋਸ਼ਿਸ਼ ਕਰਦਾ, ਉਹਨੂੰ ਵੀ ਫੜ ਕੇ ਉਹਨੂੰ ਵੀ ਖਿੱਚਦੇ ਵੀ ਤੈਨੂੰ ਵੀ ਨਹੀਂ ਜਾਣ ਦੇਣਾ, ਤੂੰ ਕਿੱਧਰ ਤੁਰ ਚੱਲਿਆ। ਅਗਲਾ ਕਹਿੰਦਾ ਮੈਂ ਬਾਣੀ ਸਮਝਦਾ, ਬਾਣੀ ਇਦਾਂ ਕਹਿੰਦੀ, ਚੁੱਪ ਕਰ ਜਾ। ਉਹ ਦੂਜੇ ਨੂੰ ਵੀ ਰੋਕਦੇ ਆ। ਪ੍ਰੋਬਲਮ ਵੱਡੀ ਇਹ ਹੈ। ਅਸੀਂ ਸਿੱਖ ਹਾਂ, ਗੁਰੂ ਗ੍ਰੰਥ ਸਾਹਿਬ ਦੇ ਸਿੱਖ ਅਕਲ ਦੇ ਵੈਰੀ ਕਿਵੇਂ ਬਣ ਗਏ? ਅਸੀਂ ਅਕਲ ਦੇ ਵੈਰੀ ਕਿਵੇਂ ਬਣ ਗਏ? ਤਰੱਕੀ ਕਰਨੀ ਸੀ, ਗੁਰੂ ਸਾਹਿਬ ਤੋਂ ਸਮਝ ਲੈਣੀ ਸੀ, ਅੱਗੇ ਨੂੰ ਵਧਣਾ ਸੀ। ਪ੍ਰੋਬਲਮ ਵੱਡੀ ਇਹ ਹੈ ਵੀ ਜਿਹੜੇ ਪਿੰਜਰੇ 'ਚ ਵੜੇ ਆ ਨਾ, ਉਹ ਦੂਜਿਆਂ ਨੂੰ ਵੀ ਨਹੀਂ ਨਿਕਲਣ ਦਿੰਦੇ। ਜਿਹੜਾ ਮਾੜਾ ਜਿਹਾ ਵੀ ਪਿੰਜਰੇ 'ਚੋਂ ਬਾਹਰ ਨਿਕਲਣ ਦੀ ਗੱਲ ਕਰਦਾ ਹੈ, ਉਹਨੂੰ ਕਹਿੰਦੇ ਆ ਵੀ ਇਹ ਤੇ ਮਾੜਾ ਗਲਤ ਹੋ ਗਿਆ ਜੀ, ਖਰਾਬ ਹੋ ਗਿਆ ਜੀ, ਵਿਗੜ ਗਿਆ ਜੀ, ਨਿੰਦਕ ਬਣ ਗਿਆ ਜੀ, ਇਹਨੂੰ ਮਾਰ ਦਿਓ ਜੀ, ਖਤਮ ਕਰ ਦਿਓ ਜੀ, ਐਦਾਂ ਸੋਚਦੇ ਆ। ਅੱਜ ਹਾਲ ਹੈ ਜੀ ਇਹ, ਤੁਸੀਂ ਤਜਰਬਾ ਕਰਕੇ ਵੇਖੋ। ਤੁਸੀਂ ਗੁਰਬਾਣੀ ਦੀ ਨਿਰੋਲ ਗੱਲ ਕਰੋ, ਤੁਹਾਡੇ ਵੈਰੀ ਬਣ ਜਾਣਗੇ। ਅੱਜ ਗੁਰੂ ਗ੍ਰੰਥ ਸਾਹਿਬ ਦੀ ਗੱਲ ਗੁਰਬਾਣੀ ਦੀ ਸ਼ੁਰੂ ਕਰੋ। ਜਿਹੜਾ ਗ੍ਰੰਥੀ 15 ਸਾਲ ਦਾ ਪਿੰਡ 'ਚ ਰਹਿੰਦਾ ਸੀ, 15 ਸਾਲਾਂ ਦਾ ਗੁਰਦੁਆਰੇ ਸਵੇਰੇ ਸ਼ਾਮ ਪਾਠ ਕਰਦਾ ਹੈ, ਕੋਈ ਪ੍ਰੋਬਲਮ ਨਹੀਂ। ਗੁਰਬਾਣੀ ਦੀ ਕਥਾ ਸੁਣਾਉਣ ਲੱਗ ਜੇ, ਸਾਰਾ ਪਿੰਡ ਵੈਰੀ ਬਣ ਜੂ। ਕਹਿਣਗੇ ਬਾਬਾ ਚੁੱਪ ਕਰਕੇ ਬਹਿ ਜਾ, ਵੋਟਾਂ ਟੁੱਟ ਜਾਣਗੀਆਂ, ਆਹ ਨਾ ਗੱਲਾਂ ਕਰਿਆ ਕਰ। ਗੋਲਕ ਨਹੀਂ ਭਰਨੀ ਆਪਣੀ, ਨੋਟ ਵੀ ਨਹੀਂ ਆਉਣੇ, ਵੋਟ ਵੀ ਨਹੀਂ ਆਉਣੇ, ਚੁੱਪ ਕਰ ਜਾ, ਗਲ ਪੈਣਗੇ। ਤੇ ਮੈਂ ਮੂਲੋਵਾਲ ਵੀ ਦੀਵਾਨਾਂ ਤੇ ਕਿਹਾ ਸੀ, ਮੈਂ ਕਿਹਾ ਜਿਹੜੇ ਇਮਾਨਦਾਰ ਆਫੀਸਰ ਹੁੰਦੇ ਨੇ ਉਹਨਾਂ ਦਾ ਸਮਾਨ ਪੈਕ ਹੀ ਰਹਿੰਦਾ, ਕਦੇ ਬਦਲੀ ਇੱਥੇ, ਕਦੇ ਬਦਲੀ ਉੱਥੇ, ਕਦੇ ਬਦਲੀ ਉੱਥੇ। ਇਮਾਨਦਾਰ ਹੈ, ਟਿਕਟ ਨਹੀਂ ਦਿੰਦੇ, ਕਹਿਣਗੇ ਇਹਨੂੰ ਕੱਢੋ। ਉਹ ਬਦਲੀ ਹੋਈ ਕਰਾਈ ਜਾਂਦਾ ਸਾਰੀ ਜ਼ਿੰਦਗੀ। ਗੁਰਬਾਣੀ ਦੀ ਕਥਾ ਕਰਾਉਣ ਵਾਲਾ ਗ੍ਰੰਥੀ, ਉਹਦਾ ਕਛਹਿਰਾ ਤੌਲੀਆ ਮੋਢੇ ਤੇ ਹੀ ਰਹਿੰਦਾ ਹੈ। ਕਦੇ ਇਸ ਪਿੰਡ ਚੋਂ ਕੱਢਤਾ, ਕਦੇ ਦੂਜੇ ਪਿੰਡ ਚੋਂ ਕੱਢਤਾ, ਉਹਨੇ ਸੱਚ ਕਹਿ ਦੇਣਾ, ਗਲ ਪੈ ਜਾਂਦੇ ਨੇ। ਅੱਜ ਪਿੰਡਾਂ ਵਿੱਚ ਲੋਕਾਂ ਨੂੰ ਚਾਪਲੂਸ ਚਾਹੀਦੇ ਨੇ ਗ੍ਰੰਥੀ, ਗੁਰਬਾਣੀ ਦੀ ਕਥਾ ਕਰਨ ਵਾਲਾ ਨਹੀਂ ਚਾਹੀਦਾ, ਚਾਪਲੂਸ ਬੰਦੇ ਚਾਹੀਦੇ ਨੇ, ਜਿਹੜਾ ਸਾਡੀਆਂ ਚਾਪਲੂਸੀਆਂ ਕਰੇ, ਸਾਨੂੰ ਸਾਂਭ ਸਾਂਭ ਕਰੇ, ਸਾਨੂੰ ਚਾਹ ਪਾਣੀ ਪਿਆਵੇ ਆਇਆਂ ਨੂੰ, ਗੁਰਬਾਣੀ ਦੀ ਕਥਾ ਸੁਣਾਵੇ, ਉਹ ਨਹੀਂ ਚਾਹੀਦਾ, ਉਹ ਨਹੀਂ ਜੀ ਚਾਹੀਦਾ। ਗੁਰਬਾਣੀ ਦੀ ਵਿਚਾਰ ਕਰਾਂਗੇ ਫਿਰ ਕਹਿਣਗੇ ਨਿੰਦਕ ਨੇ। ਤੇ ਜੇ ਬਸ ਤੁਸੀਂ ਆ ਕੇ ਅੱਖਾਂ ਬੰਦ ਕਰਕੇ ਲੱਗੇ ਰਹੋ, ਪ੍ਰਸੰਗ ਸਾਖੀ ਸ਼ੁਰੂ ਕਰ ਲਓ, ਸਾਖੀ ਖਤਮ ਕਰ ਦੋ, ਗੁਰੂ ਸਤੋਤਰ ਪੜ੍ਹ ਦੋ, ਆਨੰਦ ਸਾਹਿਬ ਪੜ੍ਹਤਾ, ਕਰਤੀ ਸਮਾਪਤੀ, ਕਹਿਣਗੇ ਜੀ ਮਹਾਂਪੁਰਖੀ ਆ ਨੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨਾ ਕਿਸੇ ਦੀ ਮਾੜੀ ਨਾ ਕਿਸੇ ਦੀ ਚੰਗੀ। ਲੈ ਦੱਸ, ਜੇ ਟੀਕਾ ਲਵਾਉਣਾ ਨਹੀਂ ਸੀ ਤੂੰ ਡਾਕਟਰ ਹਸਪੀਟਲ 'ਚ ਜਾਂਦਾ ਕਿਉਂ ਹੈ? ਸਾਧ ਸੰਗਤ ਵਿੱਚ ਆ ਕੇ ਤੇ ਸਾਡੀ ਗੱਲ ਹੋਣੀ ਚਾਹੀਦੀ ਸੀ ਭਾਈ।
ਗੁਰੂ ਗ੍ਰੰਥ ਸਾਹਿਬ 'ਚ ਜੋ ਲਿਖਿਆ, ਜੇ ਮੇਰੇ ਵਰਗਾ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਗੱਲ ਕਰਦਾ ਹੈ, ਫਿਰ ਉਹ ਸਾਡਾ ਦੁਸ਼ਮਣ ਹੈ, ਫਿਰ ਉਹ ਸਾਡਾ ਕੁਝ ਨਹੀਂ ਲੱਗਦਾ, ਉਸ ਬੰਦੇ ਨੂੰ ਸਟੇਜ ਤੋਂ ਲਾਹੁਣਾ ਚਾਹੀਦਾ ਹੈ, ਸੱਚ ਹੈ। ਜੇ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਜਾਂਦਾ ਹੈ, ਪਰ ਜੇ ਗੁਰਬਾਣੀ ਨੂੰ ਸਮਝ ਕੇ ਸਮਝਾਉਂਦਾ ਹੈ, ਫਿਰ ਤੇ ਚੰਗੀ ਗੱਲ ਹੈ, ਅਸੀਂ ਸਿੱਖ ਹਾਂ ਗੁਰੂ ਗ੍ਰੰਥ ਸਾਹਿਬ ਦੇ। ਜੇ ਗੁਰਬਾਣੀ ਦੇ ਮੁਤਾਬਕ ਗੱਲ ਕਰਦਾ, ਫਿਰ ਗਲਤ ਕਿਵੇਂ ਹੋ ਗਿਆ? ਜੇ ਗੁਰਬਾਣੀ ਦੀ ਕਥਾ ਸਾਨੂੰ ਸੁਣਾਵੇ, ਸਮਝਾਵੇ, ਫਿਰ ਕਿਵੇਂ ਵੈਰੀ ਬਣ ਗਏ ਅਸੀਂ? ਸੋ ਅੱਜ ਜਿਹੜੀ ਮੁਸ਼ਕਲ ਖੜੀ ਹੋਈ ਹੈ, ਉਹ ਇਹ ਹੈ ਕਿ ਗੁਰਬਾਣੀ ਨਾਲੋਂ ਟੁੱਟੇ ਹੋਏ ਆ ਤੇ ਗੁਰਬਾਣੀ ਤੋਂ ਬਿਨਾਂ ਸਾਡੀ ਗਤੀ ਨਹੀਂ ਹੋ ਸਕਦੀ। ਫਿਰ ਪੰਕਤੀ ਯਾਦ ਕਰੋ, ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਆਖਰਕਾਰ ਉਸ ਬੰਦੇ ਦੀ ਪਰਮ ਗਤੀ ਹੋ ਜੂ, ਭਲਾ ਹੋ ਜਾਏਗਾ ਜਿਹੜਾ ਗਾਵੇ ਮਾਲਕ ਦੇ ਗੁਣ।